ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਗਰਵ ਪੰਜਾਬ। ਮੈਂ ਹਾਂ ਸੰਦੇਸ਼ ਔਲਖ ਤੇ ਲੈ ਕੇ ਹਾਜ਼ਰ ਹਾਂ ਗੱਲ ਸਿੰਪਲ ਹੈ, ਇੱਕ ਅਜਿਹਾ ਟਾਕ ਸ਼ੋਅ ਜਿਸ ਦੇ ਵਿੱਚ ਕਈ ਤਰ੍ਹਾਂ ਦੇ ਵੱਖ-ਵੱਖ ਮੁੱਦਿਆਂ ਨੂੰ ਚੁੱਕਿਆ ਜਾਂਦਾ ਹੈ। ਮੁੱਦੇ ਅਜਿਹੇ ਜੋ ਆਮ ਜੀਵਨ ਦੇ ਨਾਲ, ਆਮ ਜ਼ਿੰਦਗੀ ਦੇ ਨਾਲ, ਆਮ ਨਾਗਰਿਕ ਦੇ ਨਾਲ ਵੀ ਜੁੜੇ ਹੁੰਦੇ ਨੇ ਤੇ ਨਾਲ ਇਹਦੇ ਨਾਲ ਉਹ ਸਿਆਸਤ ਤੋਂ ਵੀ ਕਿਤੇ ਨਾ ਕਿਤੇ ਪ੍ਰੇਰਿਤ ਹੋ ਜਾਂਦੇ ਨੇ। ਤੇ ਇਸ ਵਾਰ ਜੋ ਹੁਣ ਦੌਰ ਚੱਲ ਰਿਹਾ, ਉਹ ਚੱਲ ਰਿਹਾ ਵਿਧਾਨ ਸਭਾ ਚੋਣਾਂ ਦਾ। ਪੰਜਾਬ ਵਿਧਾਨ ਸਭਾ ਚੋਣਾਂ 2017 ਦੇ ਵਿੱਚ ਸਮਾਂ ਬਹੁਤ ਹੀ ਥੋੜਾ ਰਹਿ ਗਿਆ ਹੈ, ਬਹੁਤ ਥੋੜੇ ਦਿਨ ਰਹਿ ਗਏ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ। 4 ਫਰਵਰੀ ਨੂੰ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਵੇਂ ਜਿਵੇਂ ਵਿਧਾਨ ਸਭਾ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਉਵੇਂ ਉਵੇਂ ਚੋਣ ਮੁਹਿੰਮਾਂ ਜਿਹੜੀਆਂ ਉਹ ਵੀ ਤੇਜ਼ ਹੁੰਦੀਆਂ ਜਾ ਰਹੀਆਂ ਨੇ ਤੇ ਜਨਤਾ ਹੈ ਜਿਹੜੀ ਉਸ ਨੂੰ ਲੋਕ ਲੁਭਾਉਣੇ ਵਾਅਦਿਆਂ ਦੇ ਨਾਲ ਰਾਜਨੀਤਿਕ ਪਾਰਟੀਆਂ ਆਪਣੇ ਵੱਲ ਖਿੱਚਣ ਦੀ ਵੀ ਪੂਰੀ ਕੋਸ਼ਿਸ਼ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਵੱਖੋ-ਵੱਖ ਵਰਗਾਂ ਨੂੰ ਅਲੱਗ-ਅਲੱਗ ਕਰਕੇ ਆਪਣੇ ਮੈਨੀਫੈਸਟੋਜ਼ ਜਾਰੀ ਕੀਤੇ ਸੀ ਤੇ ਹਰ ਵਰਗ ਨੂੰ ਖੁਸ਼ ਕਰਨ ਦੀ ਪੂਰੀ-ਪੂਰੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ Congress ਪਾਰਟੀ ਦੀ, ਤਾਂ Congress ਪਾਰਟੀ ਨੇ ਵੀ ਆਪਣਾ ਮੈਨੀਫੈਸਟੋ ਜਾਰੀ ਕੀਤਾ। ਮੈਨੀਫੈਸਟੋ ਦੇ ਵਿੱਚ ਬਹੁਤ ਸਾਰੀਆਂ ਲੋਕ ਲੁਭਾਉਣੀਆਂ ਵਾਅਦੇ ਕੀਤੇ, ਬਹੁਤ ਸਾਰੀਆਂ ਗੱਲਾਂ ਕੀਤੀਆਂ ਕਿ ਜਨਤਾ ਹੈ ਜਿਹੜੀ ਉਹ ਮੌਕਾ ਦੇ ਸਕੇ Congress ਪਾਰਟੀ ਨੂੰ। ਤੇ ਉਸ ਤੋਂ ਬਾਅਦ ਹੁਣ ਜੇ ਗੱਲ ਕੀਤੀ ਜਾਵੇ Shiromani Akali Dal ਦੀ, ਤਾਂ ਹੁਣ ਆਖਿਰਕਾਰ Shiromani Akali Dal ਨੇ ਵੀ ਆਪਣਾ ਮੈਨੀਫੈਸਟੋ ਹੈ ਜਿਹੜਾ ਜਾਰੀ ਕਰ ਦਿੱਤਾ ਹੈ। ਮੈਨੀਫੈਸਟੋ ਦੇ ਵਿੱਚ Shiromani Akali Dal ਨੇ ਬਹੁਤ ਸਾਰੀਆਂ ਗੱਲਾਂ ਕਹੀਆਂ, ਬਹੁਤ ਸਾਰੀਆਂ ਗੱਲਾਂ ਅਜਿਹੀਆਂ ਵੀ ਨੇ ਜੋ ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜੀਆਂ ਹੋਈਆਂ ਨੇ, ਜੋ Congress ਦੇ ਨਾਲ ਵੀ ਜੁੜੀਆਂ ਹੋਈਆਂ ਨੇ ਤੇ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਵੀ ਆ ਜੋ ਉਹਨਾਂ ਤੋਂ ਅਲੱਗ ਕਰਕੇ ਕੁਝ ਵੱਖਰਾ Shiromani Akali Dal ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੀਫੈਸਟੋ ਜਦੋਂ ਵੀ ਜਾਰੀ ਹੁੰਦਾ ਹੈ ਕਿਸੇ ਵੀ ਰਾਜਨੀਤਿਕ ਪਾਰਟੀ ਦਾ, ਉਸ ਨੂੰ ਕੋਈ ਲੀਗਲ ਡਾਕੂਮੈਂਟ ਤਾਂ ਖੈਰ ਨਹੀਂ ਮੰਨਿਆ ਜਾ ਸਕਦਾ, ਪਰ ਮੈਨੀਫੈਸਟੋ ਦੇ ਜ਼ਰੀਏ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੀ ਪਲੈਨਿੰਗ ਕੀਤੀ ਹੈ ਰਾਜਨੀਤਿਕ ਪਾਰਟੀਆਂ ਨੇ, ਇਸ ਪਾਰਟੀ ਨੇ ਕਿਸ ਤਰ੍ਹਾਂ ਦੀ ਪਲੈਨਿੰਗ ਕੀਤੀ ਹੈ ਕਿ ਆਉਣ ਵਾਲਾ ਜੋ 5 ਸਾਲਾਂ ਦਾ ਸਮਾਂ ਹੋਊਗਾ ਉਸ ਦੌਰਾਨ ਕੀ ਕੁਝ ਕੀਤਾ ਜਾ ਸਕਦਾ ਹੈ, ਕੀ ਕੁਝ ਹੋ ਸਕਦਾ ਹੈ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਪੰਜਾਬ ਦੀ ਨੁਹਾਰ ਬਦਲੀ ਜਾ ਸਕਦੀ ਹੈ, ਕਿਸ ਤਰ੍ਹਾਂ ਦੇ ਨਾਲ ਪੰਜਾਬ ਵਿਕਾਸ ਦੀਆਂ ਲੀਹਾਂ ਤੇ ਤੋਰਿਆ ਜਾ ਸਕਦਾ ਹੈ। ਇਸ ਨੂੰ ਥੋੜਾ ਜਿਹਾ ਦੇਖਣਾ ਸੌਖਾ ਜ਼ਰੂਰ ਹੋ ਜਾਂਦਾ ਹੈ। ਤੇ ਅੱਜ ਗੱਲ Shiromani Akali Dal ਦੇ ਮੈਨੀਫੈਸਟੋ ਦੀ ਗੱਲ ਕਰਾਂਗੇ। Shiromani Akali Dal ਦਾ ਮੈਨੀਫੈਸਟੋ ਉਪ ਮੁੱਖ ਮੰਤਰੀ Sukhbir Singh badal ਨੇ ਜਾਰੀ ਕੀਤਾ। ਜਾਰੀ ਕਰਨ ਮੌਕੇ Sukhbir Singh badal ਨੇ ਕਿਹਾ ਕਿ ਪਹਿਲਾਂ 10 ਸਾਲਾਂ ਦੇ ਵਿੱਚ ਜਿੰਨੇ ਵੀ ਵਾਅਦੇ ਕੀਤੇ Shiromani Akali Dal ਨੇ, ਉਹ ਅਸੀਂ ਸਾਰੇ ਪੂਰੇ ਕੀਤੇ ਆ। ਜੋ ਮੈਨੀਫੈਸਟੋ ਉਹਨਾਂ ਨੇ ਪਹਿਲਾਂ ਜਾਰੀ ਕੀਤਾ ਸੀ, ਪਹਿਲਾਂ ਵੀ ਉਹਨਾਂ ਨੇ ਲੁਧਿਆਣਾ ਤੋਂ ਹੀ ਮੈਨੀਫੈਸਟੋ ਜਾਰੀ ਕੀਤਾ ਸੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਪਹਿਲਾਂ ਉਹਨਾਂ ਨੇ ਮੈਨੀਫੈਸਟੋ ਜਾਰੀ ਕੀਤਾ ਸੀ ਤੇ ਜੋ ਮੈਨੀਫੈਸਟੋ ਦੇ ਵਿੱਚ ਗੱਲਾਂ ਹੋਈਆਂ ਸੀ ਉਹ ਸਾਰੀਆਂ ਅਸੀਂ ਪੂਰੀਆਂ ਕੀਤੀਆਂ ਨੇ ਤੇ ਹੁਣ ਜੋ ਮੈਨੀਫੈਸਟੋ ਉਹਨਾਂ ਨੇ ਜਾਰੀ ਕੀਤਾ ਹੈ ਉਸ ਦੇ ਵਿੱਚ ਵੀ ਉਹਨਾਂ ਵੱਲੋਂ ਕਿਹਾ ਹੀ ਜਾ ਰਿਹਾ ਹੈ ਕਿ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਰੀਆਂ ਹੀ ਪੂਰੀਆਂ ਕੀਤੀਆਂ ਜਾਣਗੀਆਂ, ਹਰ ਇੱਕ ਗੱਲ ਤੇ, ਹਰ ਇੱਕ ਵਾਅਦੇ ਤੇ ਪਹਿਰੇਦਾਰੀ ਜ਼ਰੂਰ ਕੀਤੀ ਜਾਊਗੀ। ਤੇ ਅੱਜ ਉਸੇ ਤੇ ਗੱਲ ਕਰਾਂਗੇ। ਮੈਨੀਫੈਸਟੋ ਹੈ ਜੋ Shiromani Akali Dal ਦਾ, ਉਸ ਤੇ ਗੱਲ ਕਰਾਂਗੇ, ਉਸ ਨੂੰ ਜੋੜ ਕੇ ਦੇਖਾਂਗੇ ਆਮ ਆਦਮੀ ਪਾਰਟੀ ਦੇ ਮੈਨੀਫੈਸਟੋ ਦੇ ਨਾਲ ਤੇ ਨਾਲ ਨਾਲ ਜੋੜ ਕੇ ਦੇਖਾਂਗੇ Congress ਪਾਰਟੀ ਦੇ ਮੈਨੀਫੈਸਟੋ ਦੇ ਨਾਲ, ਕਿਉਂਕਿ ਮੈਨੀਫੈਸਟੋ ਤੇ ਅੱਜ ਚਰਚਾ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀ। ਮੈਨੀਫੈਸਟੋ ਦੇ ਵਿੱਚ ਗੱਲਾਂ ਬਹੁਤ ਸਾਰੀਆਂ ਨੇ।
ਵਿਦਿਆਰਥੀਆਂ ਨੂੰ ਖੁਸ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਯੂਥ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਸਾਨਾਂ ਨੂੰ ਖਾਸ ਕੇਂਦਰਿਤ ਕੀਤਾ ਗਿਆ ਹੈ ਤੇ ਆਮ ਜਨਤਾ ਜੋ ਗਰੀਬ ਤਬਕੇ ਦੇ ਲੋਕ ਹੁੰਦੇ ਨੇ ਉਹਨਾਂ ਦੀ ਭਲਾਈ ਦੇ ਲਈ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ ਇਸ ਮੈਨੀਫੈਸਟੋ ਦੇ ਵਿੱਚ। ਤਾਂ ਮੈਨੀਫੈਸਟੋ ਤੇ ਚਰਚਾ ਕਰਾਂਗੇ ਤੇ ਗੱਲ ਸਿੰਪਲ ਹੈ ਦੇ ਵਿੱਚ ਅੱਜ Shiromani Akali Dal ਦੇ ਮੈਨੀਫੈਸਟੋ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ TarlochanSingh। ਉਹਨਾਂ ਤੋਂ ਜਾਣਦੇ ਹਾਂ ਕਿ ਕੀ ਹੈ ਇਹ ਮੈਨੀਫੈਸਟੋ ਜੋ Shiromani Akali Dal ਦਾ ਤੇ ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਹੈ ਜਿਹੜੀਆਂ ਉਹ ਇਸ ਮੈਨੀਫੈਸਟੋ ਦੇ ਵਿੱਚ ਕੀਤੀਆਂ ਗਈਆਂ ਨੇ।
ਸੰਦੇਸ਼, ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਇਹ ਦੇਖਣ ਦੀ ਲੋੜ ਹੈ ਵੀ ਜਿਹੜੇ ਮੈਨੀਫੈਸਟੋ ਨੇ ਉਹ ਸੱਚੀ ਮੁੱਚੀ ਸੱਚ ਦਾ ਰੂਪ ਧਾਰਦੇ ਆ ਜਾਂ ਵੋਟਾਂ ਵੇਲੇ ਵੋਟਰਾਂ ਨੂੰ ਭਰਮਾਉਣ ਦਾ ਕੰਮ ਕਰਦੇ ਨੇ। Shiromani Akali Dal ਨੇ ਬਹੁਤ ਵੱਡੇ ਦਾਅਵੇ ਵਾਅਦੇ ਕੀਤੇ ਨੇ। ਅੱਜ ਥੋੜ੍ਹਾ ਚਿਰ ਪਹਿਲਾਂ ਹੀ ਮੈਨੀਫੈਸਟੋ ਜਾਰੀ ਕੀਤਾ। ਇਸ ਤੋਂ ਪਹਿਲਾਂ Congress ਨੇ ਵੀ ਕੁਛ ਨਹੀਂ ਛੱਡਿਆ। ਉਹਨੇ ਕਿਹਾ ਵੀ ਪੰਜਾਬ ਨੂੰ ਸਵਰਗ ਬਣਾ ਦਾਂਗੇ। ਕੈਪਟਨ ਸਾਹਿਬ ਨੇ ਕਿਹਾ, ਉਹਨਾਂ ਦਾ ਮੈਨੀਫੈਸਟੋ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਜਾਰੀ ਕੀਤਾ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ 4-5 ਮੈਨੀਫੈਸਟੋ ਜਾਰੀ ਕੀਤੇ ਨੇ, ਹੋਰ ਵੀ ਜਾਰੀ ਕਰ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਤੋਂ ਮੈਂ ਕਹਿੰਦਾ ਇਹ ਤੋਂ ਪਹਿਲਾਂ ਸਾਨੂੰ ਇਹ ਸੋਚਣਾ ਪਊਗਾ, ਇਹ ਵਿਚਾਰਨਾ ਪਊਗਾ ਵੀ 10 ਸਾਲ ਦੇ ਅਕਾਲੀ ਦਲ ਬੀਜੇਪੀ ਦੇ ਰਾਜ ਵਿੱਚ ਪੰਜਾਬ ਕਰੋੜਾਂ ਰੁਪਏ ਦੇ ਕਰਜ਼ੇ ਵਿੱਚ ਕਿਵੇਂ ਡੁੱਬ ਗਿਆ। ਜਦੋਂ ਪੰਜਾਬੀਆਂ ਦੇ ਸਿਰ ਤੇ ਕਰੋੜਾਂ ਰੁਪਏ ਦਾ ਕਰਜ਼ਾ ਹੈ ਤੇ ਫਿਰ ਇਹ ਵਾਅਦੇ ਪੂਰੇ ਕਿੱਥੋਂ ਅਸੀਂ ਕਰ ਲਾਂਗੇ? ਹੁਣ ਜਿਵੇਂ ਮੈਂ ਹੁਣੇ ਦੇਖਿਆ, Sukhbir badal ਜੀ ਨੇ ਕਿਹਾ ਵੀ 5 ਲੱਖ ਲੋਕਾਂ ਦੇ ਕੱਚੇ ਘਰ ਪੱਕੇ ਕਰ ਦੇਵਾਂਗੇ। ਬਹੁਤ ਵਧੀਆ ਗੱਲ ਹੈ, ਬੜਾ ਚੰਗਾ ਲੱਗਦਾ ਵੀ ਜੇ ਅੱਜ ਦੇ ਯੁੱਗ 'ਚ ਵੀ ਪੰਜਾਬ ਦੇ ਲੋਕ punjabi ਸਮਝੇ ਜਾਂਦੇ, ਬੜੇ ਖੁਸ਼ਹਾਲ ਨੇ, ਅੰਨਦਾਤਾ ਨੇ, ਦੇਸ਼ ਦਾ ਅੰਨ ਉਪਜਾਉਂਦੇ ਨੇ। ਜੇ ਕੱਚੇ ਘਰਾਂ 'ਚ ਰਹਿੰਦੇ, ਪਹਿਲੀ ਗੱਲ ਤੇ ਵੀ ਸਾਡੇ ਲਈ ਨਮੋਸ਼ੀ ਵਾਲੀ ਗੱਲ ਹੈ ਵੀ ਅੱਜ ਤੱਕ 5 ਲੱਖ ਲੋਕ ਤੇ ਐਡਮਿਟ, 5 ਲੱਖ ਤੇ ਇਹਨਾਂ ਨੇ ਕਿਹਾ ਪੱਕੇ ਕਰਨੇ ਆ, ਤੇ ਕੱਚੇ ਘਰ 5 ਲੱਖ ਤੋਂ ਵੱਧ ਕਿੰਨੇ ਹੋਣਗੇ? ਸੋ ਅਸੀਂ ਸ਼ਾਬਾਸ਼ ਦਿੰਦੇ Shiromani Akali Dal ਨੂੰ, ਪਰ ਮੈਂ ਤਿੰਨਾਂ ਪਾਰਟੀਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਇਹ ਦੱਸੋ ਵੀ ਜੇ ਮੈਨੀਫੈਸਟੋ ਤੁਸੀਂ ਲਾਗੂ ਨਾ ਕਰ ਸਕੇ, ਕੀ ਤੁਸੀਂ ਮੈਨੀਫੈਸਟੋ ਆਪਣੇ 'ਚ ਵਾਅਦਾ ਕੀਤਾ ਵੀ 6 ਮਹੀਨਿਆਂ ਬਾਅਦ ਰਿਵਿਊ ਕਰਾਂਗੇ, ਸਾਲ ਬਾਅਦ ਕਰਾਂਗੇ, 1.5 ਸਾਲ ਬਾਅਦ, 2 ਸਾਲਾਂ ਬਾਅਦ? ਤੇ ਕਿਤੇ ਤੁਹਾਨੂੰ ਇਹ ਲਿਖਣ ਦੀ ਹਿੰਮਤ ਪਈ ਇਹਦੇ ਵਿੱਚ ਵੀ ਤੁਸੀਂ ਇਹ ਕਹੋ ਵੀ ਜੇ 2.5 ਸਾਲਾਂ ਬਾਅਦ ਅਸੀਂ 50% ਵਾਅਦੇ ਪੂਰੇ ਨਾ ਕੀਤੇ ਤਾਂ ਅਸੀਂ ਆਪਣੀ ਸਰਕਾਰ ਛੱਡ ਕੇ ਤੇ ਬਿਸਤਰਾ ਗੋਲ ਕਰ ਦਾਂਗੇ, ਹੱਥ ਖੜੇ ਕਰ ਦਾਂਗੇ। ਸੋ ਮੈਂ ਮੈਨੀਫੈਸਟੋ ਜਿਹੜੇ ਨੇ, ਮੈਂ ਸਮਝਦਾ ਵੀ ਮੈਨੀਫੈਸਟੋ ਜਿਹੜੇ ਨੇ ਇਹਨਾਂ ਨੇ ਪਹਿਲੋਂ ਲੋਕਾਂ ਨੂੰ ਬੜਾ ਪਰੇਸ਼ਾਨ ਕੀਤਾ। ਮੈਂ ਤਾਂ ਇੱਕ ਮੁੱਦੇ ਦੀ ਗੱਲ ਕਰਦਾ, ਇਹਨਾਂ ਨੇ ਇਹਦੇ 'ਚ ਹੋਰ ਕਈ ਵਾਅਦੇ ਕੀਤੇ ਨੇ, ਕਈ ਪ੍ਰੋਜੈਕਟ ਬਣਾਉਣੇ ਨੇ। ਸਭ ਤੋਂ ਵੱਡੀ ਪੰਜਾਬ ਦੀ ਪ੍ਰੋਬਲਮ ਹੈ ਬੇਰੁਜ਼ਗਾਰੀ। ਕੈਪਟਨ ਸਾਹਿਬ ਅੱਜ ਆ ਕੇ ਚੋਣ ਮੈਦਾਨ 'ਚ ਆ ਕੇ ਇਹ ਗੱਲ ਸਹੁੰ ਪੱਤਰ ਭਰ ਰਹੇ ਨੇ ਇਕੱਲੇ ਪਰਿਵਾਰ 'ਚ ਜਾ ਕੇ ਵੀ ਹਰੇਕ ਪਰਿਵਾਰ ਦੇ ਇੱਕ ਮੈਂਬਰ ਨੂੰ ਮੈਂ ਨੌਕਰੀ ਦੇਵਾਂਗਾ। ਇਸੇ ਤਰ੍ਹਾਂ ਪਿਛਲੇ ਮੈਨੀਫੈਸਟੋ 'ਚ Shiromani Akali Dal ਬੀਜੇਪੀ ਗੱਠਜੋੜ ਨੇ ਵਾਅਦਾ ਕੀਤਾ ਸੀ ਘੱਟੋ ਘੱਟ 10 ਲੱਖ ਨੌਕਰੀਆਂ ਦੇਵਾਂਗੇ। 9ਵੇਂ ਸਾਲ 'ਚ ਆ ਕੇ ਪੰਜਾਬ ਸਰਕਾਰ ਨੇ ਫੈਸਲਾ ਕੀਤਾ 1,13,000 ਸਰਕਾਰੀ ਨੌਕਰੀਆਂ ਦੇਵਾਂਗੇ। ਨੌਕਰੀਆਂ ਦਾ ਪ੍ਰੋਸੈਸ ਸ਼ੁਰੂ ਹਾਲੇ ਹੋਇਆ ਹੀ ਸੀ, ਹਾਲੇ 5-10% ਅੱਗੇ ਵਧਿਆ ਸੀ ਤੇ ਘਪਲੇ ਤੇ ਘਪਲਾ ਆ ਗਿਆ। ਜਿੰਨੀਆਂ ਭਰਤੀਆਂ ਦਾ ਪ੍ਰੋਸੈਸ ਹੋਇਆ 90% ਭਰਤੀਆਂ ਘਪਲਿਆਂ 'ਚ ਫਸ ਗਈਆਂ। ਉਹਨਾਂ ਨੂੰ ਉਹ ਟੈਸਟ ਰੱਦ ਕਰਕੇ ਦੁਬਾਰਾ ਕਰਾਉਣ ਦੀ ਪ੍ਰੋਸੈਸ ਚੱਲਿਆ ਤੇ ਨਾਲ ਹੀ ਚੋਣ ਜਾਬਤਾ ਲੱਗ ਗਿਆ। ਸੋ ਮੇਰੇ ਮੁਤਾਬਕ ਇਹ ਹੈ ਵੀ ਜਿਹੜੇ ਇਹ ਵਾਅਦੇ ਨੇ, ਜੇ ਚੋਣ ਮਨੋਰਥ ਪੱਤਰਾਂ ਵਿੱਚ ਬਾਦਲ ਸਾਹਿਬ, ਕੇਜਰੀਵਾਲ ਸਾਹਿਬ, ਕੈਪਟਨ ਸਾਹਿਬ ਆਪਣਾ ਸਹੁੰ ਪੱਤਰ ਨਹੀਂ ਲਾਉਂਦੇ ਵੀ ਜੇ 2.5 ਸਾਲਾਂ 'ਚ, 2.5 ਸਾਲ ਬਹੁਤ ਹੁੰਦੇ ਨੇ, 2.5 ਸਾਲਾਂ 'ਚ ਅਸੀਂ 50% ਵਾਅਦੇ ਪੂਰੇ ਨਾ ਕਰ ਸਕੇ ਤੇ ਅਸੀਂ ਹੱਥ ਜੋੜ ਕੇ, ਹੱਥ ਖੜੇ ਕਰਕੇ ਪੰਜਾਬੀਆਂ ਤੋਂ ਮਾਫੀ ਮੰਗ ਕੇ ਬਾਹਰ ਚੱਲ ਜਾਂਗੇ। ਮੈਂ ਸਮਝਦਾ ਵੀ ਫੇਰ ਹੀ ਇਹ ਚੋਣ ਮੈਨੀਫੈਸਟੋਆਂ ਦਾ ਕੋਈ ਮਹੱਤਵ ਹੈ, ਨਹੀਂ ਤੇ ਮਹਿਜ ਰੱਦੀ ਦੇ ਟੁਕੜੇ ਮੈਂ ਤੇ ਸਮਝਦਾ ਇਹਨਾਂ ਨੂੰ।
ਮੈਨੀਫੈਸਟੋ ਦੀ ਜਿਵੇਂ ਗੱਲ ਕੀਤੀ ਤਾਂ ਜੇ ਮੈਨੀਫੈਸਟੋ ਵੱਲ ਝਾਤੀ ਮਾਰੀਏ ਆਪਾਂ Shiromani Akali Dal ਦਾ, ਬਹੁਤ ਸਾਰੇ ਵਾਅਦੇ ਆ ਜਿਹੜੇ Shiromani Akali Dal ਨੇ ਕੀਤੇ, ਤੇ ਜੇ ਉਹਨਾਂ ਨੂੰ Congress ਤੇ ਆਮ ਆਦਮੀ ਪਾਰਟੀ ਨਾਲ ਦੇਖੀਏ ਤਾਂ ਬਹੁਤ ਸਾਰੇ ਵਾਅਦੇ ਅਜਿਹੇ ਵੀ ਆ ਜਿਹੜੇ ਬਹੁਤ ਮਿਲਦੇ ਜੁਲਦੇ ਹੁੰਦੇ ਆ। ਜਿਵੇਂ ਆਟਾ ਦਾਲ ਸਕੀਮ ਦੀ ਜੇ ਗੱਲ ਕੀਤੀ ਜਾਵੇ, ਆਟਾ ਦਾਲ ਸਕੀਮ ਹੈ ਜਿਹੜੀ, ਉਹ ਇਹਨਾਂ ਨੇ Congress ਪਾਰਟੀ ਨੇ ਆਟਾ ਦਾਲ ਸਕੀਮ ਦੇ ਨਾਲ ਚਾਹ ਪੱਤੀ ਵੀ ਜੋੜਤੀ ਸੀ ਕਿ ਚਾਹ ਪੱਤੀ ਵੀ ਦੇਵਾਂਗੇ, ਤੇ ਹੁਣ Shiromani Akali Dal ਕਹਿ ਰਹੀ ਹੈ ਕਿ ਅਸੀਂ ਘਿਓ ਵੀ ਜੋੜ ਦੇਵਾਂਗੇ। ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਦੀਆਂ ਰਲੀਆਂ ਮਿਲੀਆਂ ਜਿਹੀਆਂ ਲੱਗ ਰਹੀਆਂ ਨੇ ਕਿ ਬਹੁਤ ਹੀ ਇੱਕੋ ਇੱਕੋ ਜਿਹੀਆਂ ਗੱਲਾਂ ਜਿਹੜੀਆਂ ਉਹ ਤਿੰਨੋਂ ਪਾਰਟੀਆਂ ਕਹਿ ਰਹੀਆਂ।
ਸੰਦੇਸ਼, ਮੈਂ ਸਮਝਦਾ ਵੀ ਇਹ ਕੀ ਗੱਲ ਪੰਜਾਬ ਦੇ ਲੋਕਾਂ ਨੂੰ ਭਿਖਾਰੀ ਮੰਨਦੇ ਨੇ। ਕੋਈ ਕਹਿੰਦਾ ਘਿਓ ਦਊਂਗਾ, ਕੋਈ ਕਹਿੰਦਾ ਮੈਂ ਚਾਹ ਪੱਤੀ ਦਊਂਗਾ, ਹਨਾ, ਕੋਈ ਕਹਿੰਦਾ ਮੈਂ ਕੱਚੇ ਮਕਾਨ ਪੱਕੇ ਕਰੂੰਗਾ। ਪਰ ਇਹ ਕਿਉਂ ਨਹੀਂ ਗੱਲ ਕਹਿੰਦੇ ਵੀ ਅਸੀਂ ਹਰੇਕ ਫੈਮਿਲੀ ਦੇ ਮੈਂਬਰ ਨੂੰ ਜਾਂ ਜਿਹੜਾ ਪੜ੍ਹਿਆ ਲਿਖਿਆ, ਕੋਈ ਮੈਟ੍ਰਿਕ ਜਿਹਨੇ ਕੀਤੀ, ਜਿਹਨੇ BA ਕੀਤੀ, ਜਿਹਨੇ ਡਿਗਰੀ ਕੀਤੀ ਜਾਂ ਜਿਹਦੇ ਕੋਲ ਕੋਈ ਸਕਿੱਲ ਹੈ, ਇਹ ਗਰੰਟੀ ਕਿਉਂ ਨਹੀਂ ਦਿੰਦੇ ਵੀ ਉਹਨੂੰ ਉਹਦੇ ਜਿਊਣ ਜੋਗੀ ਤਨਖਾਹ ਜਿੰਨੀ ਨੌਕਰੀ ਦੇਵਾਂਗੇ? ਵਾਅਦਾ ਤਾਂ ਇਹ ਕਰਨਾ ਚਾਹੀਦਾ। ਇਹਦਾ ਮਤਲਬ ਸ਼ਗਨ ਸਕੀਮ ਮੈਂ ਕਹਿੰਦਾ ਬਿਲਕੁਲ ਠੀਕ ਹੈ, ਗਰੀਬਾਂ ਨੂੰ ਦੇਣੀ ਚਾਹੀਦੀ ਹੈ, ਬੁਢਾਪਾ ਪੈਨਸ਼ਨ ਵੀ ਦੇਣੀ ਚਾਹੀਦੀ ਹੈ, ਹੋਰ ਸਮਾਜ ਕਲਿਆਣ ਦੀਆਂ ਜਿਹੜੀਆਂ ਨੇ ਸਕੀਮਾਂ ਦੇਣੀਆਂ ਚਾਹੀਦੀਆਂ ਨੇ, ਲੋਕਾਂ ਨੂੰ ਫਾਇਦੇ ਦੇਣੇ ਚਾਹੀਦੇ ਨੇ। ਪਰ ਸਵਾਲ ਤੇ ਇਹ ਹੁੰਦਾ ਹੈ ਵੀ ਇਹ ਕਮਿਟਮੈਂਟ ਕਿਉਂ ਨਹੀਂ ਕਰਦੇ? ਕਿਉਂ ਪੰਜਾਬ ਦੀ ਇੰਡਸਟਰੀ ਤੇ ਸੰਦੇਸ਼ ਸਾਰੀ ਰੁਲ ਗਈ ਹੈ। ਤੁਸੀਂ ਗੋਬਿੰਦਗੜ੍ਹ ਜਾਓ, ਅੱਜ ਕੱਲ੍ਹ ਤੇ ਉਹ ਹਾਈਵੇ ਬਣਿਆ ਓਵਰ ਬ੍ਰਿਜ ਤੋਂ ਆਪਾਂ ਜਦੋਂ ਸਾਡੀ ਗੱਡੀ ਜਾਂਦੀ ਥੱਲੇ ਦੇਖਦੇ ਹਾਂ, ਉਹ ਇੰਡਸਟਰੀ ਸ਼ਹਿਰ ਹੀ ਨਹੀਂ ਲੱਗਦਾ, ਉਹ ਲੱਗਦਾ ਜਿਵੇਂ ਖੰਡਰਾਂ ਦਾ ਸ਼ਹਿਰ ਹੈ। ਵੱਡੀਆਂ ਵੱਡੀਆਂ ਇੰਡਸਟਰੀ ਦੀਆਂ ਜਿਹੜੀਆਂ ਬਿਲਡਿੰਗ ਨੇ, ਉੱਥੇ ਕਬੂਤਰ ਕਾਂ ਜਿਹੜੇ ਬੈਠੇ ਨੇ ਉਹਨਾਂ ਦੇ ਆਲ੍ਹਣੇ ਬਣੇ ਨੇ, ਕੋਈ ਅੱਧੀ ਕੰਧ ਟੁੱਟੀ ਹੈ, ਕੋਈ ਢਹੀ ਹੈ, ਕੋਈ ਕਿਸੇ ਦਾ ਲੈਂਟਰ ਥੱਲੇ ਗਿਆ ਹੈ। ਜਦੋਂ ਤੁਸੀਂ ਇੰਡਸਟਰੀ ਪੰਜਾਬ ਦੀ ਜਿਹੜੀ ਹੈ ਉਹ ਬਰਬਾਦ ਹੋਈ ਪਈ ਹੈ, ਜਦੋਂ ਪੰਜਾਬ ਦੇ ਤੁਸੀਂ ਸਰਕਾਰੀ ਦਫ਼ਤਰ 'ਚ ਨੌਕਰੀ ਦਿੰਦੇ ਜੇ ਤੇ ਤੁਸੀਂ ਕੰਡੀਸ਼ਨ ਲਾਉਂਦੇ ਜੇ ਵੀ ਮੁਲਾਜ਼ਮ ਜਿਹੜਾ ਨਵਾਂ ਭਰਤੀ ਕਰਨਾ, ਉਹ ਕਲਰਕ ਹੋ ਸਕਦਾ, ਸਟੈਨੋ ਹੋ ਸਕਦਾ, ਉਹ ਡਰਾਫਟਸਮੈਨ ਹੋ ਸਕਦਾ, ਉਹ ਜੇਈ ਹੋ ਸਕਦਾ। ਸੰਦੇਸ਼, ਇਹਨਾਂ ਨੇ ਕੰਡੀਸ਼ਨ ਲਾਤੀ ਹੈ ਬਾਦਲ ਸਰਕਾਰ ਨੇ, ਨਵੀਂ ਭਰਤੀ ਜਦੋਂ ਹੋਊਗੀ ਮੁਲਾਜ਼ਮ ਦੀ, ਉਹਨੂੰ ਸਿਰਫ ਬੇਸਿਕ ਤਨਖਾਹ ਮਿਲੇਗੀ, ਮੁੱਢਲੀ ਤਨਖਾਹ ਮਿਲੇਗੀ। ਉਹਦਾ ਅਰਥ ਇਹ ਹੈ ਵੀ ਜੇ ਇੱਕ ਕਲਰਕ ਦੀ 30,000 ਰੁਪਇਆ ਤਨਖਾਹ ਬਣਦੀ ਹੈ ਤੇ 3 ਸਾਲ ਉਹ 10,000 ਰੁਪਏ ਤੇ ਆਪਣੀ ਜ਼ਿੰਦਗੀ ਗੁਜ਼ਰ ਕਰੇਗਾ। ਸੋ ਇੱਕ ਪਾਸੇ ਤੇ ਲੋਕਾਂ ਦਾ ਮੂੰਹ ਬੰਨ੍ਹ ਰਹੇ ਆ ਵੀ ਤੈਨੂੰ ਤਿੰਨ ਰੋਟੀਆਂ ਦੀ ਲੋੜ ਆ, ਪਰ 3 ਸਾਲ ਤੈਨੂੰ ਇੱਕ ਰੋਟੀ ਖਾ ਕੇ ਜੀਣਾ ਪਊਗਾ। ਹੋ ਸਕਦਾ 3 ਸਾਲ ਨੂੰ ਮਰ ਹੀ ਜਾਵੇ। ਜਿਹਨੂੰ ਤਿੰਨ ਰੋਟੀਆਂ ਦੀ ਲੋੜ ਹੈ, 3 ਸਾਲ ਬਾਅਦ ਉਹ ਕਿੱਥੇ ਪਹੁੰਚੇਗਾ? ਸੋ ਦੂਸਰੇ ਪਾਸੇ ਇੰਡਸਟਰੀ ਜਿਹੜੀ ਹੈ ਬਰਬਾਦ ਹੋ ਚੁੱਕੀ ਹੈ। ਇਹ ਲੋਕ ਕਹਿ ਰਹੇ ਨੇ ਵੀ ਕੋਈ ਕਹਿੰਦਾ 50 ਲੱਖ ਆ, ਮੇਰਾ ਖਿਆਲ ਕੇਜਰੀਵਾਲ ਸਾਹਿਬ ਨੇ ਤਾਂ ਕਹਿਤਾ 50 ਲੱਖ ਨੌਕਰੀਆਂ ਦੇਵਾਂਗੇ। 50 ਲੱਖ ਤੇ ਪੋਸਟਾਂ ਹੀ ਹੈ ਨਹੀਂ ਪੰਜਾਬ ਸਰਕਾਰ ਦੇ ਦਫ਼ਤਰਾਂ 'ਚ, 50 ਲੱਖ ਤੇ ਇੰਡਸਟਰੀ 'ਚ ਪੋਸਟਾਂ ਹੀ ਹੈ ਨਹੀਂ, ਹਨਾ, ਉਹ ਇੰਡਸਟਰੀ ਹੈ ਨਹੀਂ ਗੀ, ਤੇ 50 ਲੱਖ ਤੇ ਮੈਂ ਕਹਿੰਦਾ ਸਾਰੇ ਹਿੰਦੁਸਤਾਨ 'ਚ ਨਹੀਂ ਆਪਾਂ ਦੇ ਸਕਦੇ। ਸੋ ਮੈਂ ਤੇ ਇਹੀ ਗੱਲ ਕਹਿੰਦਾ ਵੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਨਾ, ਇਹ ਮੈਨੀਫੈਸਟੋ ਬਣਾ ਕੇ ਇੱਕ ਵਾਰੀ ਫਿਰ ਲੋਕਾਂ ਨੂੰ ਬੇਵਕੂਫ ਬਣਾ ਰਹੀਆਂ ਨੇ। ਸਿੱਧੀ ਗੱਲ ਕਰਨ, ਮੈਂ ਕਹਿੰਦਾ ਕੋਈ ਮੈਨੀਫੈਸਟੋ ਬਣਾਉਣ ਦੀ ਲੋੜ ਨਹੀਂ। ਸਹੁੰ ਪੱਤਰ ਭਰਨ ਵੀ ਪੰਜਾਬ ਦੇ ਜਿਹੜੀ ਬੇਰੁਜ਼ਗਾਰੀ ਉਹ ਦੂਰ ਕਰ ਦਾਂਗੇ। ਆ ਹੁਣੇ ਕੈਪਟਨ ਸਾਹਿਬ ਕਹਿੰਦੇ ਮੈਂ 4 ਹਫ਼ਤਿਆਂ 'ਚ ਡਰੱਗ ਖਤਮ ਕਰ ਦੂੰਗਾ। ਅਕਾਲੀ ਦਲ ਬੀਜੇਪੀ ਵਾਲੇ ਕਹਿੰਦੇ ਵੀ ਇਹ ਤੇ ਇੰਟਰਨੈਸ਼ਨਲ ਪ੍ਰੋਬਲਮ ਹੈ, ਡਰੱਗ ਦੀ ਕੋਈ ਸਾਡੀ ਕੋਈ ਵੱਖਰੀ ਸਮੱਸਿਆ ਨਹੀਂ ਗੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ, ਕੇਜਰੀਵਾਲ ਸਾਹਿਬ ਆਪਣਾ ਵੱਡਾ ਦਾਅਵਾ ਕਰੀ ਜਾਂਦੇ ਨੇ, ਉਹ ਹੋਰ ਕੁਝ ਨਹੀਂ ਕਹਿੰਦੇ, ਉਹਨਾਂ ਨੂੰ ਲੱਗਦਾ ਵੀ ਇਹ ਗੱਲ ਕਹਿਣ ਨਾਲ ਸ਼ਾਇਦ ਵੋਟਾਂ ਵੱਧ ਮਿਲ ਜਾਣੀਆਂ। ਉਹ ਕਹਿੰਦੇ 15 ਸਾਡੀ ਸਰਕਾਰ ਬਣ ਜਾਣੀ, 11 ਮਾਰਚ ਨੂੰ ਰਿਜ਼ਲਟ ਆਉਣੇ, 20 ਨੂੰ ਆਪ ਦੀ ਸਰਕਾਰ ਦਾ ਝੰਡਾ ਝੁੱਲ ਜਾਣਾ ਤੇ 15 ਅਪ੍ਰੈਲ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਮੈਂ ਜੇਲ੍ਹ 'ਚ ਸੁੱਟ ਦੇਣਾ, ਮਾਰ ਕੇ ਬਾਜ਼ੀਆਂ ਨੇ। ਸੋ ਮੇਰਾ ਕਹਿਣ ਦਾ ਮਤਲਬ ਤੁਸੀਂ ਕੁਛ ਨਾ ਕਰੋ, ਤੁਸੀਂ ਇਹ ਗੱਲ ਕਹਿ ਦਿਓ ਪੰਜਾਬ ਦੇ ਬੇਰੁਜ਼ਗਾਰ ਮੁੰਡਿਆਂ ਨੂੰ ਨੌਕਰੀਆਂ ਦੇ ਦਾਂਗੇ। ਉਹ ਨੌਕਰੀਆਂ ਸੱਚੀ ਮੁੱਚੀ ਜੇ ਦੇ ਦਿਓ ਤੇ ਪੰਜਾਬ 'ਚ ਡਰੱਗ ਵੀ ਆਪਣੇ ਆਪ ਖਤਮ ਹੋ ਜਾਊਗੀ ਤੇ ਪੰਜਾਬ 'ਚ ਕ੍ਰਾਈਮ ਵੀ ਖਤਮ ਹੋ ਜਾਊਗਾ। ਸੰਦੇਸ਼, ਕ੍ਰਾਈਮ ਕਿਉਂ ਹੈ, ਡਰੱਗ ਕਿਉਂ ਹੈ? ਜਦੋਂ ਮੇਰਾ ਬੱਚਾ ਬੀਟੈਕ ਕਰਕੇ ਤੇ ਬਾਜ਼ਾਰ 'ਚ ਰੁਲਦਾ ਫਿਰੂਗਾ, ਉਹਨੂੰ 3000 ਦੀ ਨੌਕਰੀ ਨਹੀਂ ਮਿਲੇਗੀ, ਫਰਸਟ੍ਰੇਸ਼ਨ ਆਏਗੀ, ਫਰਸਟ੍ਰੇਸ਼ਨ ਆਏਗੀ, ਉਹ ਫਿਰ ਫਰਸਟ੍ਰੇਸ਼ਨ ਦੂਰ ਕਰਨ ਲਈ ਕੁਰਾਹੇ ਪਊਗਾ ਜਾਂ ਡਰੱਗ ਲਊਗਾ ਜਾਂ ਫਿਰ ਆਪਣੇ ਸ਼ੌਂਕ ਪੂਰੇ ਕਰਨ ਲਈ ਉਹ ਕਿਸੇ ਦੇ ਵੱਖੀ 'ਚ ਚਾਕੂ ਮਾਰ ਕੇ ਤੇ ਸਨੈਚਿੰਗ ਕਰੇਗਾ। ਸੋ ਮੇਰੀ ਤਾਂ ਇਹਨਾਂ ਲੋਕਾਂ ਨੂੰ ਐਜ ਜਰਨਲਿਸਟ ਅਸੀਂ ਚੈਨਲ ਵੱਲੋਂ ਵੀ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਸੱਚੇ ਸੁੱਚੇ ਤੌਰ ਤੇ, ਹਾਲੇ ਤਾਈਂ ਸਮਝ ਨਹੀਂ ਆਈ, ਇਹ ਪੰਜਾਬ ਦੇ ਲੋਕਾਂ ਨੂੰ ਸ਼ਾਇਦ ਹੁਣ ਵੀ ਮੂਰਖ ਸਮਝਦੇ ਆ, ਖਾਸ ਕਰਕੇ ਅਕਾਲੀ ਦਲ, ਬੀਜੇਪੀ ਤੇ Congress ਨੂੰ ਸਮਝ ਤੇ ਕਾਫੀ ਆ ਗਈ। ਆਮ ਆਦਮੀ ਪਾਰਟੀ ਨੂੰ ਮੈਂ ਚੰਗਾ ਨਹੀਂ ਸਮਝਦਾ, ਪਰ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਆ ਕੇ ਇਹਨਾਂ ਦੀਆਂ ਅੱਖਾਂ ਖੋਲ੍ਹਤੀਆਂ ਨੇ ਔਰ ਉਹਦੇ ਨਾਲ ਇੱਕ ਫਾਇਦਾ ਇਹ ਵੀ ਹੋਇਆ ਵੀ ਲੋਕ ਬੜੇ ਅਵੇਅਰ ਹੋ ਗਏ ਆ।
ਲੋਕ ਜਿਵੇਂ ਦੇਖੋ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਚੋਣ ਪ੍ਰਚਾਰ ਕਰਦੇ ਨੇ, ਬੜਾ ਸਤਿਕਾਰ ਆ ਸਾਡੇ ਮਨ 'ਚ ਉਹਨਾਂ ਪ੍ਰਤੀ। 5 ਵਾਰ ਸੀਐਮ ਰਹੇ ਨੇ, ਉਹਨਾਂ ਪੰਜਾਬ ਲਈ ਬਹੁਤ ਲੰਮੀਆਂ ਜੇਲ੍ਹਾਂ ਕੱਟੀਆਂ ਨੇ। ਪਰ ਸੰਦੇਸ਼, ਬੜੀ ਹੈਰਾਨੀ ਦੀ ਗੱਲ ਹੈ ਵੀ ਜਦੋਂ 100 ਬੰਦੇ ਦੀ ਚੋਣ ਰੈਲੀ ਨੂੰ ਐਡਰੈਸ ਕਰਦੇ ਤੇ ਤਕਰੀਬਨ ਦੂਜੀ ਤੀਜੀ ਰੈਲੀ 'ਚ 4 ਬੰਦੇ ਉੱਠ ਕੇ ਇੱਕ ਬਜ਼ੁਰਗ ਨੂੰ ਸਵਾਲ ਕਰਦੇ ਨੇ। ਕਿੰਨੀ ਮਾੜੀ ਗੱਲ ਹੈ। ਸੋ ਇਹਨਾਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਵੀ ਇਹ ਜਿਹੜੇ ਬੜੇ ਬੜੇ ਸੋਹਣੀਆਂ ਫੋਟੋਆਂ ਲਾ ਕੇ ਤੁਸੀਂ ਬਹੁਤ ਲਿਸ਼ਕਾਰੇ ਮਾਰਦੇ ਮੈਨੀਫੈਸਟੋ ਜਾਰੀ ਕਰਦੇ ਜੇ, ਇਹਨਾਂ ਨਾਲ ਵੋਟਰਾਂ ਨੇ ਹੁਣ ਨਹੀਂ ਭਰਮਾਉਣਾ ਜਿੰਨਾ ਚਿਰ ਸੱਚ ਨਹੀਂ ਤੁਸੀਂ ਬੋਲੋਗੇ।
ਮਤਲਬ ਕੁੱਲ ਮਿਲਾ ਕੇ ਲੋੜ ਹੈ ਕਿ ਜੜ੍ਹ ਹੈ ਜਿਹੜੀ ਕਿਸੇ ਵੀ ਮੁਸੀਬਤ ਦੀ, ਕਿਸੇ ਵੀ ਸਮੱਸਿਆ ਦੀ ਜੜ੍ਹ ਹੈ ਜਿਹੜੀ, ਸਭ ਤੋਂ ਪਹਿਲਾਂ ਉਹ ਖਤਮ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਮੱਸਿਆਵਾਂ ਹੈ ਜਿਹੜੀਆਂ ਉਹ ਆਉਣ ਹੀ ਨਾ, ਬਜਾਏ ਇਸ ਦੇ ਕਿ ਉਸ ਦੇ ਉੱਪਰ ਜੋ ਸਮੱਸਿਆ ਹੈ, ਜੋ ਪ੍ਰੋਬਲਮ ਹੈ, ਉਸ ਨੂੰ ਐਂਡ ਤੋਂ ਜਾ ਕੇ ਖਤਮ ਕਰਨ। ਲੋੜ ਹੈ ਜੜ੍ਹ ਨੂੰ ਹੀ ਖਤਮ ਕਰ ਦਿੱਤਾ ਜਾਵੇ ਤਾਂ ਜੋ ਆਉਣ ਵਾਲੀਆਂ ਦਿਨਾਂ ਦੇ ਵਿੱਚ ਇਹਨਾਂ ਸਮੱਸਿਆਵਾਂ ਦੇ ਨਾਲ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਸ ਨੂੰ ਇਹਨਾਂ ਸਮੱਸਿਆਵਾਂ ਦੇ ਨਾਲ ਜੂਝਣਾ ਨਾ ਪਵੇ।